ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਰੱਖੜੀ ਦਾ ਪਵਿੱਤਰ ਤਿਉਹਾਰ ਹੈ ਤੇ ਅੱਜ ਹਰ ਇੱਕ ਭਰਾ ਨੂੰ ਆਪਣੀ ਭੈਣ ਦੀ ਉਡੀਕ ਹੁੰਦੀ ਹੈ ਤੇ ਇੱਕ ਭੈਣ ਨੂੰ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਦੀ ਉਡੀਕ ਹੁੰਦੀ ਹੈ। ਪਰ ਕੁਝ ਲੋਕ ਸਮਾਜ ਦੇ ਵਿੱਚ ਅਜਿਹੇ ਬਦਨਸੀਬ ਵੀ ਨੇ ਜਿਹੜੇ ਕਿ ਹਰ ਸਾਲ ਰੱਖੜੀ ਦੇ ਤਿਉਹਾਰ ਦੇ ਉੱਤੇ ਆਪਣੇ ਭੈਣਾਂ ਨੂੰ, ਆਪਣੇ ਭਰਾਵਾਂ ਨੂੰ ਉਡੀਕਦੇ ਰਹਿ ਜਾਂਦੇ ਨੇ, ਪਰ ਉਹਨਾਂ ਦਾ ਘਰ ਦਾ ਕੋਈ ਵੀ ਮੈਂਬਰ ਇਸ ਤਿਉਹਾਰ ਦੇ ਦਿਨ ਉਹਨਾਂ ਨੂੰ ਮਿਲਣ ਨਹੀਂ ਜਾਂਦਾ। ਅੱਜ ਤੁਹਾਨੂੰ ਅਸੀਂ ਅਜਿਹੀ ਤਸਵੀਰ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਤੁਹਾਡਾ ਵੀ ਦਿਲ ਪਸੀਜ ਜਾਵੇਗਾ। ਅਸੀਂ ਤੁਹਾਨੂੰ ਦਿਖਾਵਾਂਗੇ ਅੱਜ ਬੇਆਸਰਿਆਂ ਦੇ ਆਸਰਾ ਸੰਸਥਾ ਦੀਆਂ ਤਸਵੀਰਾਂ, ਜਿੱਥੇ ਕਿ ਹੈਂਡੀਕੈਪਟ ਮੰਦਬੁੱਧੀ ਜਿਹੜੇ ਅ, ਵਿਅਕਤੀ ਨੇ ਜਾਂ ਫਿਰ ਔਰਤਾਂ ਨੇ, ਲੜਕੀਆਂ ਨੇ, ਹੈਂਡੀਕੈਪਟ ਨੇ, ਉਹ ਜਿਹੜੇ ਕਿ ਇਸ ਆਸ਼ਰਮ ਦੇ ਵਿੱਚ ਰਹਿੰਦੇ ਨੇ। ਪਰ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਉਡੀਕ ਹੁੰਦੀ ਹੈ ਕਿ ਸਾਡਾ ਵੀ ਭੈਣ ਭਰਾ ਆਏਗਾ, ਸਾਤੋਂ ਰੱਖੜੀ ਬਣਵਾ ਕੇ ਲੈ ਕੇ ਜਾਵੇਗਾ। ਪਰ ਇਹ ਉਹ ਬਦਨਸੀਬ ਲੋਕ ਨੇ ਜਿਨ੍ਹਾਂ ਨੂੰ ਇਹ ਕਹਿ ਕੇ ਘਰੋਂ ਕੱਢ ਦਿੱਤਾ ਜਾਂਦਾ ਹੈ ਕਿ ਇਹਨਾਂ ਨੂੰ ਕੌਣ ਸੰਭਾਲੇਗਾ, ਇਹ ਤਾਂ ਮੰਦਬੁੱਧੀ ਨੇ, ਇਹਨਾਂ ਨੂੰ ਤਾਂ ਅਕਲ ਨਹੀਂ, ਇਹਨਾਂ ਨੂੰ ਸਾਂਭਣਾ ਬਹੁਤ ਔਖਾ, ਤੇ ਉਹਨਾਂ ਨੂੰ ਅਜਿਹੇ ਆਸ਼ਰਮ ਦੇ ਵਿੱਚ ਛੱਡ ਦਿੱਤਾ ਜਾਂਦਾ। ਬੇਸ਼ੱਕ ਇਹ ਚਾਹੇ ਇਸ ਤਰੀਕੇ ਦੇ ਨੇ, ਪਰ ਕਿਤੇ ਨਾ ਕਿਤੇ ਮਨ ਦੇ ਵਿੱਚ ਤਿਉਹਾਰਾਂ ਨੂੰ ਲੈ ਕੇ ਆਸ ਜ਼ਰੂਰ ਹੁੰਦੀ ਹੈ। ਤਾਂ ਅੱਜ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਡਾ ਵੀ ਦਿਲ ਪਸੀਜ ਜਾਵੇਗਾ। ਆਓ ਦੇਖਦੇ ਹਾਂ।
ਕਿਵੇਂ ਮਨ ਦੇ ਵਿੱਚ ਵਿਚਾਰ ਆਏ?
ਅਸੀਂ ਇੱਥੇ ਐਸੇ ਰੱਖੜੀ ਦਾ ਤਿਉਹਾਰ ਬੇਆਸਰਿਆਂ ਦੇ ਆਸਰਾ ਆਸ਼ਰਮ ਵਿੱਚ ਪਹੁੰਚੇ ਹਾਂ, ਜਿੱਥੇ ਇਹ ਸਾਡੀਆਂ ਭੈਣਾਂ ਸ- ਭਰਾਵਾਂ ਆਪਣਿਆਂ ਦੀ ਵੇਟ ਕਰਨ ਡੀਆਂ ਸੀ, ਪਰ ਭਰਾ ਮਾੜੀ ਕਿਸਮਤ ਨੂੰ ਇਹਨਾਂ ਭੈਣਾਂ ਕੋਲ ਨਹੀਂ ਪਹੁੰਚੇ ਵੀ।
ਕੀ ਹਾਲਾਤ ਨੇ ਭੈਣਾਂ ਦੇ?
ਭੈਣਾਂ ਦੇ ਹਾਲਾਤ ਚਲੋ ਸਮਾਜ ਵੱਲੋਂ ਤਾਂ ਇਹੋ ਕਿਹਾ ਜਾਂਦਾ ਵੀ ਇਹ ਮੰਦਬੁੱਧੀ ਆ ਜਾਂ ਇਹਨਾਂ ਨੂੰ ਸਮਝ ਨਹੀਂ ਹੈਗੀ ਵੀ ਜਾਂ ਇਹ ਹੈਂਡੀਕੈਪ ਆ, ਇਹੋ ਸਮਾਜ ਨੇ ਉਹ ਨਕਾਰੇ ਨਕਾਰਿਆ ਗਿਆ ਇਹਨਾਂ ਨੂੰ। ਪਰ ਸਾਨੂੰ ਇਹ ਭੈਣਾਂ ਵਧੀਆ ਲੱਗਦੀਆਂ ਆ ਵੀ ਜਿੱਦਾਂ ਸਾਡੀਆਂ ਅਸਲ ਭੈਣਾਂ ਨਾ, ਉੱਦਾਂ ਹੀ ਸਾਨੂੰ ਇਹ ਭੈਣਾਂ ਲੱਗਦੀਆਂ ਆ। ਜਿੱਥੇ ਹਰ ਇੱਕ ਭੈਣ ਨੂੰ ਆਪਣੇ ਭਰਾ ਦੀ ਵੇਟ ਹੁੰਦੀ ਆ ਨਾ ਵੀ ਸਾਡੇ ਭਰਾ ਨੇ ਰੱਖੜੀ 'ਤੇ ਜਾਂ ਸਾਡੇ ਕੋਲ ਆਉਣਾ ਜਾਂ ਅਸੀਂ ਭੈ ਭਰਾ ਦੇ ਰੱਖੜੀ ਬੰਨ੍ਹਣ ਜਾਣਾ ਹੈ, ਇੱਦਾਂ ਹੀ ਇਹਨਾਂ ਭੈਣਾਂ ਨੂੰ ਵੀ ਆਪਣੇ ਭਰਾਵਾਂ ਦੀ ਵੇਟ ਆ ਵੀ ਸਾਡੇ ਭਰਾ ਆਉਣ ਅਤੇ ਸਾਨੂੰ ਰੱਖੜੀ ਬੰਨ੍ਹਣ। ਪਰ ਉਹ ਉਹ ਭਰਾ ਐਡੇ ਬਦ ਨਸੀਬ ਹੈਗੇ ਆ ਵੀ ਭੈਣਾਂ ਹੁੰਦੇ ਹੋਏ ਵੀ ਆਪਣੇ ਗੁੱਟ ਉਹਨਾਂ ਸੁੰਨੇ ਛੱਡੇ ਹੋਏ ਆ।
ਜੀ, ਤੁਹਾਡੇ ਮਨ ਦੇ ਵਿੱਚ ਵਿਚਾਰ ਕਿਵੇਂ?
ਮੇਰੇ ਮਨ 'ਚ ਇਹ ਹੋਇਆ ਵੀ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਦੀ ਗੱਲ ਆ, ਮੇਰੀ ਗੁੜੀਆ ਨੇ ਮੇਰੇ ਰੱਖੜੀ ਬੰਨ੍ਹੀ ਅਤੇ ਉਹਨੂੰ ਬੜਾ ਚਾਅ ਆਇਆ ਵੀ ਮੈਂ ਨਾ ਆਪਣੇ ਪਾਪਾ ਦੇ ਰੱਖੜੀ ਬੱਧੀ ਬ- ਬੰਨ੍ਹੀ ਆ। ਪਰ ਮੇਰੇ ਮਨ 'ਚ ਵੀ ਇਹ ਖਿਆਲ ਆਇਆ ਵੀ ਜਿੱਥੇ ਮੈਂ ਗੁੜੀਆ ਦਾ ਜਨਮ ਦਿਨ ਮਨਾਉਣ ਜਾਂਦਾ ਹਰ ਸਾਲ, ਤਿੰਨ ਸਾਲ ਹੋ ਗਏ ਆ ਇੱਥੇ ਲਗਾਤਾਰ ਹੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਜਨਮ ਦਿਨ ਮਨਾਉਣ ਆਉਣ ਡਿਆ। ਇਸੇ ਤੋਂ ਹੀ ਮੈਨੂੰ ਵੀ ਇਹਨਾਂ ਭੈਣਾਂ ਦਾ ਉਸੇ ਵੇਲੇ ਚੇਤਾ ਆਇਆ ਵੀ ਉਹ ਵੀ ਭੈਣਾਂ ਕਿਸੇ ਦੀ ਵੇਟ ਕਰਨ ਡੀਆਂ ਹੋਣਗੀਆਂ ਉੱਥੇ ਬੈਠੀਆਂ ਆਸ਼ਰਮ ਦੇ ਵਿੱਚ ਵੀ ਕੋਈ ਸਾਡਾ ਵੀ ਭਰਾ ਆਵੇ ਅਤੇ ਰੱਖੜੀ ਬੰਨੇ। ਮੈਂ ਬਾਬਾ ਜੀ ਨੂੰ ਫੋਨ ਕੀਤਾ ਵੀ ਕਿਸੇ ਭੈਣ ਦਾ ਜਾਂ ਕੋਈ ਭਰਾ ਆਉਂਦਾ ਰੱਖੜੀ ਬੰਨ੍ਹਣ? ਬਾਬਾ ਜੀ ਕਹਿੰਦੇ ਕੋਈ ਨਹੀਂ ਆਉਂਦਾ। ਮੈਂ ਬਾਬੇ ਨੂੰ ਕਿਹਾ ਵੀ ਮੈਂ ਕੱਲ੍ਹ ਤੁਹਾਡੇ ਕੋਲ ਇਹਨਾਂ ਭੈਣਾਂ ਦਾ ਭਰਾ ਬਣ ਕੇ ਰੱਖੜੀ ਬਣਾਉਣ ਆਉਣ ਲੱਗਾ ਹਾਂ, ਅਤੇ ਭੈਣਾਂ ਵੀ ਪੂਰਾ ਖੁਸ਼ ਹੋਈਆਂ ਵੇਖ ਕੇ ਵੀ ਸਾਡਾ ਭਰਾ ਰੱਖੜੀ ਬਣਾਉਣ ਆਇਆ ਆ। ਅਤੇ ਪੰਜੀ ਭੈਣਾਂ ਨੇ ਮੈਨੂੰ ਬਹੁਤ ਹੀ ਦੁਆਵਾਂ ਦਿੱਤੀਆਂ ਆ। ਇਹ ਥੋੜ੍ਹੇ ਪੈਸੇ ਵਿੱਚ ਬਹੁਤ ਦੁਆਵਾਂ ਲੈ ਕੇ ਚੱਲਿਆ ਮੈਂ ਇੱਥੋਂ। ਅਤੇ ਹ ਇਹੋ ਮੈਂ ਅਪੀਲ ਕਰਦਾ ਹਾਂ ਵੀ ਤੁਸੀਂ ਵੀ ਇਹਨਾਂ ਆਸ਼ਰਮਾਂ ਵਿੱਚ ਭੈਣਾਂ ਕੋਲ, ਮਾਵਾਂ ਕੋਲ ਜ਼ਰੂਰ ਪਹੁੰਚੋ ਅਤੇ ਇਹਨਾਂ ਦੀਆਂ ਦੁਆਵਾਂ ਲਓ, ਕਿਉਂਕਿ ਇਹਨਾਂ ਦੀਆਂ ਦੁਆਵਾਂ ਸਾਨੂੰ ਥੋੜ੍ਹੇ ਪੈਸਿਆਂ ਵਿੱਚ ਮਿਲ ਜਾਂਦੀਆਂ ਆ।
ਇੱਕ ਭੈਣ ਦਾ ਮਨ ਵੀ ਭਰ ਗਿਆ।
ਉਹ ਭੈਣ, ਹਰ ਇੱਕ ਭੈਣ ਇਹੋ ਚਾਹੁੰਦੀ ਵੀ ਮੇਰਾ ਭਰਾ ਮੇਰੇ ਕੋਲ ਰੱਖੜੀ ਬਣਾਇਆ ਕਰੇ। ਇਸੇ ਨੂੰ ਕਰਦੇ ਹੋਏ ਇੱਥੇ ਇੱਕ ਭੈਣ ਆ ਜਿਹਨੇ ਸੋਚਿਆ ਵੀ ਮੇਰਾ ਭਰਾ ਵੀ ਮੇਰੇ ਤੋਂ ਰੱਖੜੀ ਬਣਾਉਂਦਾ ਸੀ ਅਤੇ ਉਹਦਾ ਇਹੋ ਸੋਚ ਕੇ ਮਨ ਭਰਿਆ ਵੀ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹਣੀ, ਪਰ ਮੇਰਾ ਭਰਾ ਨਹੀਂ ਪਹੁੰਚਿਆ ਅਤੇ ਹੋਰ ਕੋਈ ਮੇਰਾ ਭਰਾ ਪਹੁੰਚ ਕੇ ਮੇਰੇ ਕੋਲ ਰੱਖੜੀ ਬਣਾਉਂਦਾ ਅਤੇ ਉਹਦਾ ਮਨ ਭਰ ਆਇਆ ਭੈਣ ਦਾ ਕਾਫੀ ਜ਼ਿਆਦਾ।
ਹਰ ਸਾਲ ਆਊਗੇ?
ਇਹੀ ਕੋਸ਼ਿਸ਼ ਕਰਾਂਗੇ, ਜਿੱਥੇ ਮੈਂ ਆਪਣੀ ਗੁੜੀਆ ਦਾ ਜਨਮ ਦਿਨ ਹਰ ਸਾਲ ਮਨਾਉਂਦਾ ਅਤੇ ਮੈਂ ਰੱਖੜੀ ਦਾ ਤਿਉਹਾਰ ਵੀ ਇਹਨਾਂ ਭੈਣਾਂ ਨਾਲ ਹਰ ਸਾਲ ਮਨਾਉਣ ਆਇਆ ਕਰਾਂਗਾ, ਕਿਉਂਕਿ ਮੈਨੂੰ ਬੜੀ ਖੁਸ਼ੀ ਹੋਈ ਆ ਵੀ ਹਰ ਇੱਕ ਭੈਣ ਨੇ ਬੜੇ ਤਰੀਕੇ, ਚੰਗੇ ਤਰੀਕੇ ਨਾਲ ਮੇਰੀ ਰੱਖੜੀ ਬੰਨ੍ਹੀ ਆ, ਮੈਨੂੰ ਮਿੱਠਾ ਖਵਾਇਆ ਆ। ਅਤੇ ਜੋ ਇੱਕ ਭੈਣ ਆਪਣੇ ਭਰਾ ਵਾਸਤੇ ਕਰਦੀ ਆ, ਉਹ ਭੈਣਾਂ ਨੇ ਆਪਣੇ ਭਰਾ ਵਾਸਤੇ ਬਹੁਤ ਹੀ ਚਾਅ ਕੀਤਾ ਅਤੇ ਬਹੁਤ ਦੁਆਵਾਂ ਦਿੱਤੀਆਂ ਆ।
ਇਹਨਾਂ ਦੇ ਪਰਿਵਾਰਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ? ਜੇ ਇੱਥੋਂ ਤਾਈਂ ਪਹੁੰਚਣਗੇ ਤੇ ਮੇਰੇ ਖਿਆਲ ਨਾਲ ਇਹਨਾਂ ਦੇ ਹਾਲਾਤ ਜਿਹੜੇ ਨੇ ਸੁਧਰ ਜਾਣਗੇ।
ਮੈਂ ਤਾਂ ਇਹੋ ਪਰਿਵਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹ ਭੈਣਾਂ ਅਤੇ ਮਾਵਾਂ ਜਿਹੜੀਆਂ ਆ, ਇਸ ਵਕਤ ਮਨ ਬੁੱਧੀ ਨਹੀਂ ਰਹੀਆਂ ਵੀ, ਇਹ ਵੀ ਤੁਹਾਡੀਆਂ ਉਡੀਕ ਕਰਨ ਡੀਆਂ ਆ, ਤੁਹਾਡੇ ਪੁੱਤਾਂ ਦੀਆਂ ਉਡੀਕ ਕਰਨ ਡੀਆਂ, ਆਪਣੇ ਭਰਾਵਾਂ ਦੀ ਉਡੀਕ ਕਰਨ ਡੀਆਂ। ਮੈਂ ਤਾਂ ਕਹਿੰਦਾ ਇਹੋ ਹੱਥ ਬੇਨਤੀ ਪੈਂਦਾ ਵੀ ਜੇ ਆਪਾਂ ਇਹਨਾਂ ਭੈਣਾਂ ਅਤੇ ਭਰਾਵਾਂ ਨੂੰ ਸਾਂਭ ਲਾਂਗੇ ਤਾਂ ਇਹਨਾਂ ਅਨਾਥ ਆਸ਼ਰਮਾਂ ਦੀ ਲੋੜ ਨਹੀਂ ਪੈਣੀ ਵੀ। ਅਤੇ ਮੈਂ ਇਹੀ ਚਾਹੁੰਦਾ ਵੀ ਇਹਨਾਂ ਨੂੰ ਦਵਾਈ ਕਰਾਈ ਜਾਵੇ। ਇਹ ਹਰ ਇੱਕ ਚੀਜ਼ ਦਾ ਹੱਲ ਹੈਗਾ, ਜੇ ਕੋਈ ਰੋਗ ਆਉਂਦਾ ਆ ਉਹਦਾ ਹੱਲ ਵੀ ਹੈਗਾ ਆ। ਅਤੇ ਮੈਂ ਇਹੀ ਚਾਹੁੰਦਾ ਵੀ ਜੇ ਤੁਹਾਡੇ ਘਰ ਮੰਦ ਬੁੱਧੀ ਨੇ ਜਨਮ ਲਿਆ ਆ, ਉਹਨੂੰ ਆਪਾਂ ਦਵਾਈ ਕਰਾ ਕੇ ਠੀਕ ਵੀ ਕਰ ਸਕਦੇ ਹਾਂ। ਜੇ ਹੈਂਡੀਕੈਪ ਨੇ ਜਨਮ ਲਿਆ, ਉਹਨੂੰ ਵੀ ਠੀਕ ਕਰ ਸਕਦੇ ਹਾਂ। ਥੋੜ੍ਹੇ ਦਿਨ ਪਹਿਲੇ ਗੁਰੂ ਨਾਨਕ ਹੋਸਪਿਟਲ ਇੱਕ ਸੱਤ ਦਿਨ ਦੀ ਕੋਈ ਬੱਚੀ ਛੱਡ ਗਿਆ ਸੀ। ਉਸ ਦੀ ਕਾਰਨ ਕੀ ਸੀ, ਚੌਂਕੜੀ ਵੱਜੀ ਹੋਈ ਸੀ। ਪਰਿਵਾਰ ਨੂੰ ਇਹ ਵੀ ਇਹ ਇਹ ਹੈਂਡੀਕੈਪ ਆ, ਪਰ ਉਹ ਹੈਂਡੀਕੈਪ ਨਹੀਂ ਸੀ ਗੁੜੀਆ, ਉਹਨੂੰ ਉਹਦਾ ਹੱਲ ਹੈਗਾ ਆ। ਅੱਜ ਕੱਲ੍ਹ ਹੈਂ ਉਹ ਜਿਹੜੇ ਪੈਰ ਜੁੜੇ ਹੋਣ ਜਾਂ ਕੁਛ ਹੋਣ, ਬੂਟ ਬਣ ਜਾਂਦੇ ਆ। ਜੇ ਹਰ ਮਸਲੇ ਦਾ ਹੱਲ ਹੁੰਦਾ। ਇਸ ਕਰਕੇ ਮੈਂ ਇਹੋ ਕਹਿੰਦਾ ਵੀ ਆਪਣੇ ਪਰਿਵਾਰ ਨੂੰ, ਆਪਣੇ ਅੰਗਾਂ ਨੂੰ ਇੱਦਾਂ ਆਸ਼ਰਮਾਂ ਵਿੱਚ ਰਹਿਣ ਲਈ ਨਾ ਛੱਡੋ।
ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਮੈਨੂੰ ਧੰਨਵਾਦ ਤੁਹਾਡਾ ਔਰ ਮੇਰੇ ਤੇਜੀ ਭਾਜੀ ਨਾਲ ਅੱਜ ਸਾਡੇ ਕੋਲ ਪਹੁੰਚੇ ਨੇ ਤੇ ਬੜੀ ਖੁਸ਼ੀ ਹੋਈ, ਬੜੀ ਖੁਸ਼ੀ ਹੋਈ ਕਿ ਤੇਜੀ ਭਾਜੀ ਨੂੰ ਸਾਡੇ ਕੋਲ ਪਹੁੰਚੇ। ਖੁਸ਼ੀ ਤਾਂ ਉਦੋਂ ਹੋ ਗਈ ਜਦੋਂ ਤੇਜੀ ਭਾਜੀ ਦੀ ਕਾਲ ਆ ਗਈ ਕਿ ਕਿਉਂਕਿ ਮੈਂ ਜਦੋਂ ਆਪਣੇ ਬੱਚਿਆਂ ਨੂੰ ਆ ਕੇ ਵੇਖਦਾ ਤਾਂ ਰੂਹ ਮੂੰਹ ਮੁਰਝਾਏ ਪਏ ਸੀ ਤੇ ਮੈਨੂੰ ਇੱਕ ਦੋ ਬੱਚਿਆਂ ਨੇ ਕਿਹਾ ਰੱਖੜੀ ਦਾ ਕੀ ਮਾਹੌਲ ਹੈ। ਮੈਂ ਪੁੱਤ ਕੋਈ ਨਹੀਂ, ਕੋਈ ਰੂਹ ਆਏਗੀ। ਤੇ ਪਰ ਉਹ ਅਚਾਨਕ ਹੀ ਤੇਜੀ ਭਾਈ ਦੀ ਕਾਲ ਆ ਗਈ ਕਿ ਮੈਂ ਰੱਖੜੀ ਮਨਾਉਣ ਲਈ ਆ ਰਿਹਾ ਤੇ ਬੜੀ ਖੁਸ਼ੀ ਹੋਈ। ਔਰ ਮੇਰੇ ਤੇ ਜਿਹੜੀ ਖੁਸ਼ੀ ਹੋਣੀ ਨੈਚੁਰਲੀ ਗੱਲ ਆ, ਪਰ ਮੇਰੇ ਬੱਚਿਆਂ ਦੇ ਤੁਸੀਂ ਵੀਡੀਓ ਦੇਖ ਹੀ ਰਹੇ ਹੋ ਕਿੰਨੀ ਨੈਚੁਰਲੀ ਖੁਸ਼ੀ ਤੁਸੀਂ ਦਿਖ ਰਹੀ ਬੱਚੇ ਦੇ। ਸਤਿਗੁਰੂ ਦੀ ਚੜ੍ਹਦੀ ਕਲਾ ਮੇਰੇ ਬੱਚਿਆਂ ਉੱਤੇ।
ਇੱਕ ਭੈਣ ਦਾ ਮਨ ਵੀ ਭਰ ਆਇਆ ਜਦੋਂ ਰੱਖੜੀ ਦਾ।
ਹਾਂ, ਉਹ ਮਨ ਇਹੀ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਨ ਭਰਿਆ। ਇਹਦਾ ਮਤਲਬ ਕਿ ਕਈ ਬੱਚੇ ਕਹਿੰਦੇ ਕਿ ਮੈਂਟਲੀ ਆ ਆਸ਼ਰਮ 'ਚ ਚੱਲ ਜਾਂਦੇ, ਮੈਂਟਲੀ ਨਹੀਂ ਹੁੰਦੇ। ਜੇ ਮੈਂਟਲੀ ਹੁੰਦਾ ਤਾਂ ਜਜ਼ਬਾਤੀ ਨਹੀਂ ਬੱਚਾ ਹੁੰਦਾ, ਤੇ ਜਜ਼ਬਾਤੀ ਤਾਂ ਅੱਖਾਂ 'ਚ ਅੱਥਰੂ ਤਾਂ ਹੀ ਆਏ ਨਾ। ਉਹ ਰੱਖੜੀ ਬੰਨ੍ਹਦੇ ਬੰਨ੍ਹਦੇ ਤੁਸੀਂ ਦੇਖਿਆ ਉਹਦੇ ਗੁੱਟ 'ਤੇ ਕਿਸੇ ਵੀ ਕਿਸੇ ਵੀ ਭੈਣ ਨੇ ਕੋਈ ਗੰਢ ਗਲਤ ਨਹੀਂ ਮਾਰੀ ਔਰ ਰੱਖੜੀਆਂ ਸਹੀ ਬੰਨੀਆਂ ਸਾਰੀਆਂ ਹੀ ਮੈਂਟਲੀ ਨਹੀਂ ਹੈ, ਠੀਕ ਨੇ। ਪਰ ਲੋਕਾਂ ਦੇ ਹਾਲਾਤ ਔਰ ਜਿੱਦਾਂ ਵੀ ਕਿਤੇ ਘਰ ਦੇ ਹਾਲਾਤ ਨੇ ਉਹਨਾਂ ਨੂੰ ਮੈਂਟਲੀ ਕਰਤਾ, ਤਾਂ ਮੈਂਟਲੀ ਕੋਈ ਨਹੀਂ ਹੁੰਦਾ।
ਇਹਨਾਂ ਦੇ ਆਪਣੇ ਭਰਾ ਇੱਥੋਂ ਦਾ ਹੀ ਆਉਂਦੇ ਨੇ?
ਨਹੀਂ, ਅਜੇ ਤੱਕ ਤਾਂ ਨਹੀਂ ਕੋਈ ਪਹੁੰਚਿਆ, ਫੋਨ ਤੱਕ ਨਹੀਂ ਆਇਆ। ਮੈਂ ਆਸ ਹੈ ਕਿ ਕੋਈ ਪਹੁੰਚੇਗਾ, ਬਾਕੀ ਉਹਦੇ ਰੰਗ ਨੇ, ਜੇ ਉਹ ਚਾਹਿਆ ਤਾਂ ਇਹਨਾਂ ਦੇ ਮਨ 'ਚ ਮਿਹਰ ਪਏਗੀ ਕਿ ਭੈਣਾਂ ਨੂੰ ਮਿਲਣਾ ਵਾ, ਮਿਲਣਾ ਵਾ। ਤੇ ਇਹਨਾਂ ਦੀ ਜ- ਜਿਹੜੀ ਖੁਸ਼ੀ ਅੱਜ ਤੇਜੀ ਭਾਈ ਨਾਲ ਹੋਈਆਂ ਥੋੜ੍ਹੀ, ਉਹ ਉਹ ਜਦੋਂ ਉਹ ਆਏਗਾ ਉਹ ਡਬਲ ਹੋ ਜਾਏਗੀ ਖੁਸ਼ੀ। ਤੁਹਾਨੂੰ ਪਤਾ ਭੈਣਾਂ ਨਾਲ ਭਰਾ ਮਿਲਦੇ ਰਹਿੰਦੇ, ਖੁਸ਼ੀਆਂ ਮਿਲਦੀਆਂ ਰਹਿੰਦੀਆਂ ਨੇ।
ਕਿੰਨੀਆਂ ਕੁ ਭੈਣਾਂ ਨੇ ਅੱਜ ਇੱਥੇ ਜਿਹੜੀਆਂ?
ਸਾਡੇ ਕੋਲ ਪੱਚੀ ਕੁ ਰੂਹਾਂ ਭੈਣਾਂ ਜਿਹਨਾਂ ਨੂੰ ਮੈਂ ਕਹਿੰਦਾ ਉਹ ਹੈਗੀਆਂ ਨੇ।
ਆਪਣੇ ਇਹਨਾਂ ਦੇ ਆਉਂਦੇ ਨਹੀਂ ਦਿਨ ਤਿਉਹਾਰ ਤੇ?
ਅਜੇ ਤੱਕ ਤਾਂ ਨਹੀਂ ਕੋਈ ਪਹੁੰਚਿਆ, ਬਸ ਇਹੀ ਆ ਕਿ ਪਹੁੰਚਦੇ ਹਾਂ, ਠੀਕ ਹੈ ਜੀ, ਠੀਕ ਹੈ, ਬਸ ਤੋਂ ਵੱਧ ਕੋਈ ਉਹਨਾਂ ਦਾ ਮੈਸੇਜ ਨਹੀਂ ਮਿਲਦਾ ਕਿ ਅਸੀਂ ਆਉਣਾ ਵਾ, ਮਿਲਣਾ ਵਾ। ਬਾਕੀ ਸੰ ਜਿਹੜੇ ਸੰਸਾਰ ਵਿੱਚ ਜਿਹੜੀਆਂ ਸਾਡੀਆਂ ਐਨ ਜੀ ਓ ਵਾਲੇ ਆ ਜਾਂ ਤੇਜੀ ਭਾਜੀ ਨੇ ਜਾਂ ਨਦੀ ਭਾਜੀ, ਹੋਰ ਵੀ ਕਈ ਐਨ ਜੀ ਓ, ਉਹ ਪਹੁੰਚਦੇ ਨੇ, ਪਰ ਭਰਾ ਨਹੀਂ ਪਹੁੰਚਦਾ, ਜਿਹਦੀ ਜਿਹਦੀ ਲੋੜ ਆ ਉਹ ਨਹੀਂ ਪਹੁੰਚਦਾ।
ਕੀ ਅਪੀਲ ਕਰਨੀ ਚਾਹੁੰਦੇ?
ਮੈਂ ਇਹੋ ਬੇਨਤੀ ਕਰਾਂਗਾ ਭਰਾਵਾਂ ਨੂੰ, ਜ਼ਰੂਰੀ ਬੇਨਤੀ ਹੈ ਕਿ ਬਾਹਰ ਜਿਹੜੇ ਉਪਰਾਲੇ ਕਰਦੇ ਨਾ ਆਪਾਂ, ਕਿ ਜਿੱਦਾਂ ਤੇਜੀ ਭਾਈ ਨੇ ਕਿਹਾ ਕਿ ਕੰਜਕਾਂ ਬਣਾਉਂਦੇ ਹਾਂ, ਹੋਰ ਕਈ ਗੱਲਾਂ ਤੁਸੀਂ ਸਮਝ ਸਕਦੇ ਹੋ ਨਾ, ਬਾਹਰ ਸੇਵਾ ਕਰ ਲਓ ਤੁਸੀਂ ਆਪਣੇ ਪਰਿਵਾਰ ਦੀ ਕਰ ਲਓ, ਇਹ ਤੋਂ ਵੱਡੀ ਕੋਈ ਸੇਵਾ ਨਹੀਂ ਹੈਗੀ। ਠੀਕ ਹੈ ਜੀ।
ਤਸਵੀਰਾਂ ਤੁਸੀਂ ਦੇਖ ਹੀ ਲਈਆਂ, ਕਿਉਂਕਿ ਜਿਵੇਂ ਸਾਨੂੰ ਵੀ ਉਡੀਕ ਹੁੰਦੀ ਹੈ ਕਿ ਸਾਡੇ ਜਿਹੜੇ ਅ, ਭਰਾ ਨੇ ਅਸੀਂ ਉਹਨਾਂ ਨੂੰ ਰੱਖੜੀ ਬੰਨਾਂਗੇ, ਤੇ ਜਿਹੜੇ ਭਰਾ ਹੁੰਦੇ ਨੇ ਉਹਨਾਂ ਨੂੰ ਵੀ ਉਮੀਦ ਹੁੰਦੀ ਹੈ ਕਿ ਮੇਰੀ ਭੈਣ ਆਵੇਗੀ, ਮੇਰੇ ਗੁੱਟ ਤੇ ਅ, ਰੱਖੜੀ ਸਜਾਵੇਗੀ। ਪਰ ਅਜਿਹੇ ਲੋਕ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਜਾਂ ਫਿਰ ਆਪਣੇ ਘਰੋਂ ਕੱਢ ਦਿੰਦੇ ਨੇ, ਜਾਂ ਫਿਰ ਜਿਹੜੇ ਮੰਦਬੁੱਧੀ ਹੁੰਦੇ ਨੇ ਜਾਂ ਹੈਂਡੀਕੈਪਟ ਹੁੰਦੇ ਨੇ, ਉਹਨਾਂ ਨੂੰ ਅਜਿਹੇ ਆਸ਼ਰਮਾਂ ਦੇ ਵਿੱਚ ਛੱਡੇ ਛੱਡ ਕੇ ਆ ਜਾਂਦੇ ਨੇ ਤੇ ਮੁੜ ਕੇ ਉਹਨਾਂ ਦੀ ਸਾਰ ਅ, ਨਹੀਂ ਲੈਂਦੇ, ਕਿਉਂਕਿ ਉਹ ਸੋਚਦੇ ਨੇ ਕਿ ਅਜਿਹੇ ਲੋਕਾਂ ਨੂੰ ਜੀਣ ਦਾ ਕੋਈ ਹੱਕ ਨਹੀਂ ਹੁੰਦਾ। ਪਰ ਜੋ ਪ੍ਰਮਾਤਮਾ ਨੇ ਉਹਨਾਂ ਨੂੰ ਬਣਾ ਕੇ ਭੇਜਤਾ, ਉਹ ਉਸਦੀ ਰਜ਼ਾ ਦੇ ਵਿੱਚ ਜਦੋਂ ਰਹਿ ਰਿਹਾ ਤਾਂ ਪਰਿਵਾਰਕ ਮੈਂਬਰਾਂ ਨੂੰ ਵੀ ਅ, ਸੋਚਣਾ ਜ਼ਰੂਰ ਚਾਹੀਦਾ। ਆਖਰ ਇੱਕ ਮਾਂ ਨੇ, ਚਾਹੇ ਉਹ ਅ, ਸਰੀਰਕ ਤੌਰ ਤੇ ਫਿੱਟ ਆ ਬੱਚਾ, ਚਾਹੇ ਸਰੀਰਕ ਤੌਰ ਤੇ ਅਪਾਹਿਜ ਆ, ਚਾਹੇ ਉਹ ਮੰਦਬੁੱਧੀ ਆ, ਜਨਮ ਤਾਂ ਇੱਕ ਮਾਂ ਨੇ ਹੀ ਦਿੱਤਾ ਹੈ। ਤਾਂ ਫਿਰ ਜਦੋਂ ਉਹ ਵੱਡੇ ਹੋ ਜਾਂਦੇ ਨੇ, ਫਿਰ ਉਸ ਤੋਂ ਬਾਅਦ ਦੇਖਿਆ ਜਾਂਦਾ ਹੈ ਕਿ ਕਈ ਅਜਿਹੇ ਨੇ ਜਿਹਨਾਂ ਨੂੰ ਜਿਹੜੇ ਉਹਨਾਂ ਦੇ ਭੈਣ ਭਰਾ ਹੁੰਦੇ ਨੇ ਜਾਂ ਫਿਰ ਕੋਈ ਹੋਰ ਹੁੰਦਾ ਘਰ ਦੇ ਵਿੱਚ ਜਿਹੜਾ ਸੋਚਦਾ ਕਿ ਅਸੀਂ ਸਾਂਭ ਨਹੀਂ ਸਕਦੇ, ਤਾਂ ਉਹਨਾਂ ਨੂੰ ਆਸ਼ਰਮਾਂ ਦੇ ਵਿੱਚ ਛੱਡਿਆ ਜਾਂਦਾ। ਤਾਂ ਇੱਥੇ ਫਿਰ ਜਿਹੜੀਆਂ ਦੂਜੀਆਂ ਐਨ ਜੀ ਓ ਵਰਗੀਆਂ ਟੀਮਾਂ ਨੇ, ਉਹ ਜ਼ਰੂਰ ਇਹਨਾਂ ਬੇਸਹਾਰਿਆਂ ਦੇ ਨਾਲ ਖੜਦੇ ਨੇ ਤੇ ਤਿਉਹਾਰ ਨੂੰ ਮਨਾਇਆ ਜਾਂਦਾ ਤਾਂ ਕਿ ਇਹਨਾਂ ਦੇ ਮਨਾਂ ਦੇ ਵਿੱਚ ਕੋਈ ਅਜਿਹੀ ਗੱਲ ਨਾ ਜਾਵੇ। Bureau report, Chankata news.